ਤੁਸੀਂ ਸਾਰੇ ਪੰਜਾਬੀਆਂ ਨੇ ਦੇਖ ਲਿਆ ਕਿ ਕਿਵੇਂ ਅੱਜ ਤੋਂ ਚੰਦ ਦਿਨ ਪਹਿਲਾਂ ਇੱਕ ਪ੍ਰਵਾਸੀ ਮਜ਼ਦੂਰ ਨੇ ਸਾਡੇ Punjab ਦਾ ਇੱਕ ਪੰਜ ਸਾਲਾ ਬੱਚਾ, उनको ਰਹਿਮ ਨਹੀਂ ਆਇਆ, उनको ਤਰਸ ਨਹੀਂ ਆਇਆ, ਇੱਕ ਪੰਜ ਸਾਲ ਬੱਚੇ ਦੇ ਨਾਲ ਪਹਿਲਾਂ ਬਦਫੈਲੀ ਕੀਤੀ, ਬਲਾਤਕਾਰ ਕਹਿ ਸਕਦੇ ਹਾਂ, ਔਰ ਫਿਰ ਉਸ ਪੰਜ ਸਾਲਾ ਬੱਚੇ ਨੂੰ ਬਹੁਤ ਵਹਿਸ਼ੀਆਨਾ ਢੰਗ ਨਾਲ, ਜ਼ਾਲਮਾਨਾ ਢੰਗ ਦੇ ਨਾਲ, ਅੰਗਰੇਜ਼ੀ 'ਚ ਕਹਿੰਦੇ ਨੇ ਬਰੂਟਲੀ, ਇਸ ਤਰ੍ਹਾਂ ਨਾਲ ਉਹਦਾ ਕਤਲ ਕੀਤਾ। ਉਹਦਾ ਜਿਹੜਾ ਰੋਡ ਸੀਗਾ ਜਿਸ ਨਾਲ ਉਹਨੂੰ ਮਾਰਿਆ, ਸਿਰ ਤੇ ਮਾਰੀਆਂ, ਉਹਦੇ ਪਿਛਲੇ ਪਾਸੇ ਰੋਡ ਦੇ ਕੇ, ਉਹਦੇ ਪਿਤਾ ਦੀ ਸਟੇਟਮੈਂਟ ਅਨੁਸਾਰ, ਅਮਨਦੀਪ ਸਿੰਘ ਉਹਦੇ ਪਿਤਾ ਨੇ, ਸ਼ਾਇਦ ਭੰਗੂਆਣਾ ਪਿੰਡ ਆ ਇੱਥੇ ਫਗਵਾੜੇ ਦੇ ਲਾਗੇ, ਅਸਲ ਰਹਿਣ ਵਾਲੇ ਨੇ। ਤੁਸੀਂ ਸਾਰਿਆਂ ਨੇ ਉਹਦੀ ਇੰਟਰਵਿਊਜ਼, ਉਹਦੀ ਛੋਟੀ ਜਿਹੀ ਬੱਚੀ ਦੀ ਦੇ ਜਜ਼ਬਾਤੀ ਬਿਆਨ ਸੁਣੇ ਕਿ ਮੈਂ ਉਸ ਪ੍ਰਵਾਸੀ ਨੂੰ ਆਪ ਖੁਦ ਆਪਣੇ ਹੱਥਾਂ ਨਾਲ ਮਾਰਨਾ ਚਾਹੁੰਦੀ। ਤੁਸੀਂ ਇੱਕ ਅੰਦਾਜ਼ਾ ਲਾ ਲਓ ਕਿ ਉਹ ਛੇ ਸੱਤ ਸਾਲ ਦੀ ਬੱਚੀ ਦੇ ਮਨ ਵਿੱਚ ਕੀ ਬੀਤਦਾ ਹੋਊਗਾ ਜਦੋਂ ਉਹਨੇ ਆਪਣੇ ਭਰਾ ਦੀ ਲਾਸ਼ ਦੇਖੀ ਹੋਊਗੀ, ਉਹਦੇ ਨਾਲ ਹੋਇਆ ਦੁਰਵਿਵਹਾਰ ਔਰ ਜੋ ਬਲਾਤਕਾਰ ਔਰ ਫਿਰ ਉਹਦਾ ਅਲਟੀਮੇਟਲੀ ਕਤਲ। ਪੰਜ ਸਾਲ ਦੇ ਬੱਚੇ ਨੂੰ ਤਾਂ ਕੁਝ ਪਤਾ ਹੀ ਨਹੀਂ ਹੁੰਦਾ। ਇਹ ਜਿੰਨੀ ਇਹਦੀ ਨਿੰਦਾ ਕੀਤੀ ਜਾ ਸਕੇ, ਜਿੰਨੀ ਇਹਦੀ ਮਤਲਬ ਰੱਜ ਕੇ ਇਸ ਦੀ ਨਿਖੇਧੀ ਕੀਤੀ ਜਾ ਸਕੇ। ਇੱਕ ਤਾਂ ਇਹ ਆਪਾਂ ਸਾਰੇ ਕਰਦੇ ਹਾਂ, ਪਿਛਲੇ ਦਿਨਾਂ ਤੋਂ ਮੈਨੂੰ ਬਹੁਤ ਸੁਨੇਹੇ ਆਏ, ਬਹੁਤ ਲੋਕਾਂ ਨੇ ਵਰਲਡ ਵਾਈਡ ਮੈਨੂੰ ਮੈਸੇਜ ਦਿੱਤੇ ਕਿ ਇਹ ਬਹੁਤ ਇੰਪੋਰਟੈਂਟ ਇਸ਼ੂ। ਮੈਂ ਅੱਜ ਉਹਨਾਂ ਦੇ ਘਰ ਜਾਣਾ ਸੀਗਾ, ਫਗਵਾੜੇ ਦੇ ਲਾਗੇ ਉਹਨਾਂ ਦਾ ਪਿੰਡ ਹੈ, ਲੇਕਿਨ ਅੱਜ ਉਹ ਉਹਦੀਆਂ ਅਸਥੀਆਂ ਲੈ ਕੇ ਗਏ ਨੇ ਕੀਰਤਪੁਰ ਸਾਹਿਬ। ਕੱਲ੍ਹ ਉਹਨਾਂ ਨੇ ਜਿਹੜਾ ਉਹਨਾਂ ਦਾ ਇੱਕ ਛੋਟੇ ਲੈਵਲ ਦੇ ਉੱਤੇ ਜਾਂ ਜਿੱਦਾਂ ਉਹਨਾਂ ਨੇ ਆਪਣੇ ਪਰਿਵਾਰਕ ਤੌਰ ਦੇ ਉੱਤੇ ਵਿਚਾਰਿਆਂ ਨੇ ਉਹਦਾ ਭੋਗ ਪਾਇਆ ਬੱਚੇ ਦਾ, ਔਰ ਅੱਜ ਉਹ ਕੀਰਤਪੁਰ ਅਸਥੀਆਂ ਲੈ ਕੇ ਗਏ ਨੇ। ਮੈਂ ਉਹਨਾਂ ਨੂੰ ਹੁਣ, ਕਿਉਂਕਿ ਅੱਜ ਤਾਂ ਲੇਟ ਮੁੜਨਗੇ, ਮੈਂ ਕੱਲ੍ਹ ਸਵੇਰੇ ਉਹਨਾਂ ਦੇ ਘਰ ਜਾਊਂਗਾ, ਉਹਨਾਂ ਨਾਲ ਇੱਕ ਇੱਕ ਗੱਲ ਪੁੱਛੂੰਗਾ, ਇੱਕ ਇੱਕ ਗੱਲ ਉਹਨਾਂ ਦੀ ਸਮਝ ਕੇ ਤੇ ਫਿਰ ਅਗਲੀ ਬਣਦੀ ਕਾਰਵਾਈ, ਕਿਉਂਕਿ ਅਸੀਂ ਚੁੱਪ ਨਹੀਂ ਰਹਿ ਸਕਦੇ। ਇਹ ਇਹ ਜਿਹੜਾ ਗੈਰ ਪੰਜਾਬੀਆਂ ਦਾ ਸਾਡੇ Punjab ਦੇ ਉੱਤੇ ਹਮਲਾ, ਅਸੀਂ ਕਿਸੇ ਦੇ ਉਲਟ ਨਹੀਂ ਕਿ ਮੈਂ ਬਹੁਤ ਵਾਰ ਕਲੈਰੀਫਾਈ ਕੀਤਾ ਕਿ ਸਾਡੇ ਵੱਲੋਂ ਗੈਰ ਪੰਜਾਬੀ ਆਉਂਦੇ ਨੇ, ਬੜੇ ਕਈ ਦਹਾਕਿਆਂ ਤੋਂ ਆਉਂਦੇ ਨੇ, ਝੋਨਾ ਲਾਉਂਦੇ ਨੇ, ਲੇਬਰ ਕਰਦੇ ਨੇ, Punjab ਦੇ ਲੋਕ ਉਹਨਾਂ ਨੂੰ ਬਣਦਾ ਪੂਰਾ ਉਹਨਾਂ ਦਾ ਜੋ ਬਣਦਾ ਅਧਿਕਾਰ ਹੱਕ ਹੈ ਉਹਦੇ ਪੈਸੇ ਦਿੰਦੇ ਨੇ। ਲੇਕਿਨ ਪਿਛਲੇ ਕੁਝ ਸਾਲਾਂ ਤੋਂ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਇਨਵੇਜਨ ਹੋ ਰਹੀ ਹੈ Punjab ਦੇ ਉੱਤੇ, ਮਤਲਬ ਕਿ Punjab ਦੇ ਉੱਤੇ ਹਮਲਾ ਹੋ ਰਿਹਾ ਗੈਰ ਪੰਜਾਬੀਆਂ ਦਾ। ਔਰ ਇਸ ਹਮਲੇ ਨੂੰ ਰੋਕਣ ਵਾਸਤੇ ਮੈਂ ਦੋ ਹਜ਼ਾਰ ਤੇਈ ਵਿੱਚ, ਜਨਵਰੀ ਦੋ ਹਜ਼ਾਰ ਤੇਈ ਵਿੱਚ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਅੰਦਰ ਦਫ਼ਤਰ ਜਾ ਕੇ, ਨਾਲ ਮੇਰੇ ਗਏ ਉਸ ਵਕਤ ਅੱਜ ਵੀ ਹਨ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ, ਇੱਕ ਮੇਰੇ ਨਾਲ ਕਾਂਗਰਸ ਦੇ ਐਮਐਲਏ ਗਏ ਸਰਦਾਰ ਸੁਖਵਿੰਦਰ ਸਿੰਘ ਸੁੱਖ ਸਰਕਾਰੀਆ ਰਾਜਾ ਸੰਸੀ ਤੋਂ, ਇੱਕ ਐਮਐਲਏ ਹੋਰ ਮੇਰੇ ਨਾਲ ਸ਼ਾਇਦ ਗਏ ਸੀਗੇ। ਅਸੀਂ ਜਾ ਕੇ ਸਪੀਕਰ ਨੂੰ ਪਹਿਲਾਂ ਮਿਲੇ ਔਰ ਸਪੀਕਰ ਨੂੰ ਪਹਿਲਾਂ ਉਹਦੀ ਦਲੀਲ ਸਮਝਾਈ ਕਿ ਜਿਹੜਾ ਮੈਂ ਇੱਕ ਪ੍ਰਾਈਵੇਟ ਮੈਂਬਰ ਬਿੱਲ ਤੁਹਾਨੂੰ ਦੇਣ ਆਇਆ ਵਿਧਾਨ ਸਭਾ ਦੇ ਵਿੱਚ ਰੱਖਣ ਵਾਸਤੇ, ਉਹਦਾ ਮਕਸਦ ਕੀ ਆ। ਦੋਸਤੋ, ਤੁਸੀਂ ਅੱਛੀ ਤਰ੍ਹਾਂ ਜਾਣਦੇ ਹੋ ਕਿ ਸਾਰੇ ਦੇਸ਼ ਵਿੱਚ ਕਈ ਸੂਬਿਆਂ 'ਚ ਇਹ ਲਾਅ ਬਣਿਆ ਹੋਇਆ ਵਾ, ਸਟਾਰਟਿੰਗ ਫਰੋਮ ਹਿਮਾਚਲ ਪ੍ਰਦੇਸ਼। ਉੱਨੀ ਸੌ ਬਹੱਤਰ ਦਾ ਲਾਅ ਬਣਾਇਆ, Doctor Y S Parmar chief minister ਸੀਗੇ ਉੱਥੇ। ਉਹ ਆਪਣੇ ਸੂਬੇ ਦੇ ਹਿਸਾਬ ਨਾਲ ਦੂਰਅੰਦੇਸ਼ ਆਦਮੀ ਹੋਊਗਾ। ਉਹਨੇ ਕਿਹਾ ਕਿ ਮੈਂ ਆਪਣੇ ਹਿਮਾਚਲ ਦੇ ਜਿਹੜੇ ਖੂਬਸੂਰਤ ਬਾਗ ਨੇ ਤੇ ਜਿਹੜੇ ਵਿਚਾਰੇ ਹਿਮਾਚਲੀ ਨੇ, ਇਹਨਾਂ ਦੀ ਜ਼ੁਬਾਨ, ਇਹਨਾਂ ਦਾ ਪਹਿਰਾਵਾ, ਇਹਨਾਂ ਦਾ ਸੱਭਿਆਚਾਰ ਕਿਵੇਂ ਬਚਾਵਾਂ, ਕਿਉਂਕਿ ਪਹਾੜਾਂ ਨੂੰ ਸਭ ਦਾ ਸ਼ੌਂਕ ਹੁੰਦਾ। ਤੁਸੀਂ ਦੇਖਦੇ ਕਿਵੇਂ ਲੱਖਾਂ ਦੀ ਤਾਦਾਦ ਵਿੱਚ ਜਿਹੜੇ ਟੂਰਿਸਟ ਜਾਂਦੇ ਨੇ, ਬਹੁਤਾ ਲੋਕਾਂ ਦਾ ਹੁੰਦਾ ਕਿ ਮੈਂ ਆਹ ਵੀ ਬਾਗ ਖਰੀਦ ਲਾਂ, ਉਹ ਵੀ ਖਰੀਦ ਲਾਂ। ਉਹਨੇ ਉੱਨੀ ਸੌ ਬਹੱਤਰ ਚ, ਅੱਜ ਤੋਂ ਪੰਜਾਹ ਸਾਲ ਤੋਂ ਵੀ ਜ਼ਿਆਦਾ ਪਹਿਲਾਂ, ਇੱਕ ਦੂਰਅੰਦੇਸ਼ ਲੀਡਰ ਨੇ ਇੱਕ ਲਾਅ ਬਣਾਤਾ ਹਿਮਾਚਲ ਪ੍ਰਦੇਸ਼, ਉਹਨੂੰ ਕਹਿੰਦੇ ਨੇ ਹਿਮਾਚਲ ਪ੍ਰਦੇਸ਼ ਟੈਨੈਂਸੀ ਐਕਟ ਉੱਨੀ ਸੌ ਬਹੱਤਰ, ਤੇ ਸਾਰਿਆਂ ਨੂੰ ਬੈਨ ਕਰਤਾ। ਤੁਸੀਂ ਹਿਮਾਚਲ ਪ੍ਰਦੇਸ਼ ਵਿੱਚ ਕੋਈ ਇੱਕ ਮਰਲਾ ਥਾਂ ਨਹੀਂ ਲੈ ਸਕਦੇ, ਤੁਸੀਂ ਹਿਮਾਚਲ ਪ੍ਰਦੇਸ਼ ਵਿੱਚ ਜਾ ਕੇ ਕੋਈ ਸਰਕਾਰੀ ਨੌਕਰੀ ਨਹੀਂ ਲੈ ਸਕਦੇ, ਤੁਸੀਂ ਹਿਮਾਚਲ ਪ੍ਰਦੇਸ਼ ਵਿੱਚ ਜਾ ਕੇ ਵੋਟਰ ਨਹੀਂ ਬਣ ਸਕਦੇ। ਇਸ ਤੋਂ ਪਹਿਲਾਂ ਨਾਲ ਬਾਅਦ ਚ ਰਾਜਸਥਾਨ ਨੇ ਕਾਨੂੰਨ ਬਣਾਇਆ, ਪ੍ਰਾਈਮ ਮਿਨਿਸਟਰ ਸਾਹਿਬ ਦੀ ਸਟੇਟ ਗੁਜਰਾਤ ਨੇ ਲਾਅ ਬਣਾਤਾ। ਕੋਈ ਗੈਰ ਗੁਜਰਾਤੀ ਸਾਡੇ ਇੱਥੇ ਬਿਨਾਂ ਸ਼ਰਤਾਂ ਪੂਰੀਆਂ ਸ਼ਰਤਾਂ ਪੂਰੀਆਂ ਕਰਕੇ ਤਾਂ ਜਾ ਸਕਦੇ, ਇੰਡਸਟਰੀ ਵੀ ਲੱਗ ਸਕਦੀ ਹੈ। ਗੁਜਰਾਤ ਨੇ ਤਾਂ ਇੱਕ ਕਦਮ ਹੋਰ ਅੱਗੇ ਗਏ। ਕੱਛ ਦੇ ਇਲਾਕੇ ਵਿੱਚ ਜਿਹੜੇ ਲਾਲ ਬਹਾਦਰ ਸ਼ਾਸਤਰੀ ਪ੍ਰਾਈਮ ਮਿਨਿਸਟਰ ਨੇ ਪੰਜਾਬੀਆਂ ਨੂੰ ਸੱਦਾ ਦੇ ਕੇ ਕਈ ਹਜ਼ਾਰ ਏਕੜ ਵਿੱਚ ਵਸਾਇਆ ਸੀਗਾ, ਜੰਗਲ ਆਬਾਦ ਕੀਤੇ, ਉਹਨਾਂ ਨੂੰ ਵਸਾਇਆ ਸੀਗਾ। ਆ ਬੀਜੇਪੀ ਦੀ ਸਰਕਾਰ ਨੇ ਅੱਜ ਤੋਂ ਮੇਰੇ ਖਿਆਲ ਛੇ ਸੱਤ ਸਾਲ ਪਹਿਲਾਂ ਉਹਨਾਂ ਦੀ ਸਾਰੀ ਮਲਕੀਅਤ ਕੈਂਸਲ ਕਰ ਦਿੱਤੀ, ਰੱਦ ਕਰਤੀ। ਹਜ਼ਾਰਾਂ ਸਿੱਖ ਕਿਸਾਨਾਂ ਨੂੰ ਉਹ ਉੱਥੋਂ ਬੇਘਰ ਕਰ ਦਿੱਤਾ ਗੁਜਰਾਤ ਚੋਂ। ਅੱਜ ਉਹਨਾਂ ਦਾ case Supreme Court of India ਵਿੱਚ ਲਟਕ ਰਿਹਾ ਵਾ। ਉਸ ਫਿਰ ਇਸ ਦੇ ਨਾਲ ਨਾਲ ਹੁਣ ਲੇਟੈਸਟ ਬੀਜੇਪੀ ਦੀ ਉਤਰਾਖੰਡ ਸਰਕਾਰ ਨੇ ਲਾਅ ਬਣਾਇਆ ਹੁਣੇ ਦੋ ਹਜ਼ਾਰ ਪੱਚੀ ਚ, ਔਰ ਬੜੇ ਫਕਰ ਨਾਲ ਕਹਿ ਰਹੀ ਬੀਜੇਪੀ ਸਰਕਾਰ ਕਿ ਅੱਜ ਤੋਂ ਬਾਅਦ ਉਤਰਾਖੰਡ ਵਿੱਚ ਵੀ ਕੋਈ ਗੈਰ ਉੱਤਰਾਖੰਡੀ ਨਾ ਸਰਕਾਰੀ ਨੌਕਰੀ ਲੈ ਸਕੇਗਾ, ਨਾ ਜ਼ਮੀਨ ਲੈ ਸਕੇਗਾ ਤੇ ਨਾ ਇੱਥੇ ਵੋਟਰ ਬਣ ਸਕੇਗਾ। ਅੱਛਾ, ਮੈਨੂੰ Punjab ਤੇ ਅਫਸੋਸ, ਤਰਸ ਤੇ ਰੰਜ ਆਉਂਦਾ ਕਿ ਯਾਰ ਆਪਾਂ ਏਡੇ ਨਿਹੱਥੇ ਆ ਕਿ ਸਾਡੀ ਵਿਧਾਨ ਸਭਾ ਇੱਕ ਸੌ ਸਤਾਰਾਂ ਮੈਂਬਰ ਦੀ ਇਹੀ ਗੱਲ ਨਹੀਂ ਸਮਝ ਪਾ ਰਹੀ ਕਿ ਸਾਨੂੰ ਵੀ ਲਾਅ ਚਾਹੀਦਾ ਵਾ ਜਿਹਦੇ ਨਾਲ ਅਸੀਂ ਗੈਰ ਪੰਜਾਬੀਆਂ ਨੂੰ Punjab ਦੀ ਜਿਹੜੀ ਇਹ ਐਡੇ ਵੱਡੇ ਪੱਧਰ ਦੇ ਉੱਤੇ ਇੱਕ ਆਬਾਦੀ ਦਾ ਸੰਤੁਲਨ ਵਿਗੜ ਰਿਹਾ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਡੈਮੋਗ੍ਰਾਫਿਕ ਸਿਚੁਏਸ਼ਨ ਇੰਬੈਲੈਂਸ ਹੋ ਰਹੀ ਆ। ਸਾਡੇ Punjab ਦੇ ਵਿੱਚ ਏਡੀ ਵੱਡੀ ਤਾਦਾਦ ਦੇ ਉੱਤੇ ਗੈਰ ਪੰਜਾਬੀ ਆ ਗਏ ਨੇ, ਲੁਧਿਆਣਾ ਸ਼ਹਿਰ ਦੇ ਇਰਦ ਗਿਰਦ, ਅੰਮ੍ਰਿਤਸਰ, ਜਲੰਧਰ ਦੇ ਇਰਦ ਗਿਰਦ, ਪਿੰਡਾਂ ਤੱਕ, ਔਰ ਬਿਨਾਂ ਕਿਸੇ ਰੋਕ ਟੋਕ ਤੋਂ, ਬਿਨਾਂ ਕਿਸੇ ਕਾਨੂੰਨ ਤੋਂ, ਕੋਈ ਪਤਾ ਨਹੀਂ ਆਣ ਕੇ ਕੌਣ ਕਿੱਥੇ ਵਸ ਗਿਆ, ਔਰ ਇਦਾਂ ਦੇ ਪਤਾ ਨਹੀਂ ਕਿੰਨੇ ਹੋਰ ਬੱਚੇ ਮਾਰੇ ਹੋਣਗੇ। ਮੇਰੇ ਹਲਕੇ ਦੇ ਵਿੱਚ ਖਾਨਪੁਰ ਪਿੰਡ ਆ ਔਰ ਉੱਥੋਂ ਦਾ ਸਾਡਾ ਇੱਕ ਗੁਰਮੇਜ ਸਿੰਘ ਕਿਸਾਨ, ਉਹਨੂੰ ਉਹਨੇ ਪ੍ਰਵਾਸੀ ਇੱਕ ਨਾਲ ਆਪਣੇ ਰੱਖਿਆ ਸੀ ਮਜ਼ਦੂਰ ਹੈਲਪਰ। ਉਹਨੇ ਇੱਕ ਦਿਨ ਸ਼ਾਇਦ ਦਾਰੂ ਪੀਤੀ ਜਾਂ ਕੀ ਕੀਤਾ, ਉਹਦੇ ਸਿਰ ਵਿੱਚ ਰੋਡਸ ਮਾਰ ਕੇ ਉਹਦਾ ਕਤਲ ਕਰਤਾ।
ਔਰ ਉਹ ਨੇਪਾਲ ਦੇ ਬਾਰਡਰ ਤੋਂ ਜਾ ਕੇ ਫੜਿਆ ਗਿਆ। ਨੇਪਾਲ ਦੇ ਬਾਰਡਰ ਦੇ ਲਾਗੇ ਉਹਦਾ ਪਿੰਡ ਸੀਗਾ, ਯੂਪੀ ਜਾਂ ਬਿਹਾਰ ਦੇ ਵਿੱਚ ਕਿਤੇ, ਬਿਲਕੁਲ ਨੇਪਾਲ ਦੇ ਬਾਰਡਰ ਦੇ ਉੱਤੇ। ਅੱਛਾ, ਉਹ ਤਾਂ ਤਾਂ ਫੜਿਆ ਗਿਆ ਕਿਉਂਕਿ ਉਹ ਗੁਰਮੀਤ ਸਿੰਘ ਦਾ ਫੋਨ ਲਾਲਚ ਵਿੱਚ ਲੈ ਗਿਆ, ਉਹ ਫੋਨ ਤੋਂ ਟਰੈਕ ਹੋ ਗਿਆ। ਪਤਾ ਨਹੀਂ ਕਿੰਨਾ ਕ੍ਰਾਈਮ ਅਨਡਿਟੈਕਟਡ ਜਾ ਰਿਹਾ ਵਾ, ਕਿੰਨੇ ਗੈਰ ਪੰਜਾਬੀ ਜਿਨ੍ਹਾਂ ਦਾ ਕੋਈ ਇੱਥੇ ਰਿਕਾਰਡ ਹੀ ਨਹੀਂਗਾ। ਘੱਟੋ ਘੱਟ ਅਸੀਂ ਲਾਅ ਬਣਾਵਾਂਗੇ, ਕੋਈ ਅਪਲਾਈ ਕਰੇਗਾ, ਕੋਈ ਜ਼ਮੀਨ ਲੈਣ ਵਾਸਤੇ ਅਪਲਾਈ ਕਰੇਗਾ, ਕੋਈ ਇੰਡਸਟਰੀ ਲੈਣ ਵਾਸਤੇ ਅਪਲਾਈ ਕਰੇਗਾ, ਉਹਦਾ ਰਿਕਾਰਡ ਹੋਊਗਾ, ਉਹਦਾ ਆਧਾਰ ਕਾਰਡ ਲੱਗੇਗਾ, ਉਹਦੀ ਵੈਰੀਫਿਕੇਸ਼ਨ ਹੋਊਗੀ, ਸਾਨੂੰ ਪਤਾ ਵਾ ਕਿ ਫਲਾਨਾ ਅ, ਜਿਹੜਾ ਹੈਗਾ ਗੈਰ ਪੰਜਾਬੀ ਫਲਾਨੇ ਕਿੰਨੇ ਰੋਪੜ 'ਚ ਰਹਿ ਰਹੇ ਨੇ, ਕਿੰਨੇ ਨਵਾਂ ਸ਼ਹਿਰ 'ਚ ਰਹਿ ਰਹੇ ਨੇ, ਕਿੰਨੇ ਬਠਿੰਡੇ ਚਲੇ ਗਏ ਨੇ। ਕੋਈ ਰਿਕਾਰਡ ਨਹੀਂਗਾ। ਔਰ ਮੈਂ ਕੇਜਰੀਵਾਲ ਤੇ ਭਗਵੰਤ ਮਾਨ ਤੇ ਸਪੀਕਰ ਕੁਲਤਾਰ ਸੰਧਵਾਂ ਨੂੰ ਰਿਪੀਟਡਲੀ, ਇੱਕ ਵਾਰ ਨਹੀਂ ਕਿ ਮੈਂ ਦੋ ਹਜ਼ਾਰ ਤੇਈ ਚ ਬਿੱਲ ਦਿੱਤਾ ਤੇ ਮੈਂ ਮੁੜ ਕੇ ਹਟ ਗਿਆ, ਰਿਪੀਟਡਲੀ ਚਿੱਠੀਆਂ ਲਿਖੀਆਂ। ਸਪੀਕਰ ਦੇ ਚਿੱਠੀਆਂ ਦੇ ਜਵਾਬ ਇਹ ਆਏ ਨੇ ਕਿ ਤੁਹਾਡਾ ਕਾਨੂੰਨ, ਤੁਹਾਡਾ ਬਿੱਲ, ਪ੍ਰਾਈਵੇਟ ਮੈਂਬਰ ਬਿੱਲ ਅਸੀਂ ਫਾਰਵਰਡ ਕਰਤਾ ਰੀਹੈਬਿਲਿਟੇਸ਼ਨ ਤੇ ਡਿਜ਼ਾਸਟਰ ਮੈਨੇਜਮੈਂਟ ਡਿਪਾਰਟਮੈਂਟ। ਉਹਦਾ ਕੀ ਸਰੋਕਾਰ ਹੈ ਜੀ ਉਹਦੇ ਨਾਲ? ਅਖੇ ਅਸੀਂ ਦੇ ਦਿੱਤਾ ਰੈਵਨਿਊ ਡਿਪਾਰਟਮੈਂਟ ਨੂੰ। ਇਹਦਾ ਇਹਦੀ ਫਾਈਨੈਂਸ਼ੀਅਲ ਇੰਪਲੀਕੇਸ਼ਨ ਕੀ ਆਵੇਗੀ, ਉਹ ਅਸੈਸ ਕਰਾਉਣਾ। ਜਾਣ ਬੁੱਝ ਕੇ ਬਹਾਨੇ ਸਾਜ਼ੀ।